ਸੇਖੋਂ, ਸੀਨੀਅਰ ਵਾਈਸ ਪ੍ਰੈਜ਼ੀਡੈਂਟ, ਬਾਬਾ ਫਰੀਦ ਧਾਰਮਿਕ ਤੇ ਵਿੱਦਿਅਕ ਸੰਸਥਾਵਾਂ। ਅੱਜ ਸਰਦਾਰ ਜਸਵਿੰਦਰ ਸਿੰਘ ਢਿੱਲੋਂ ਵੈਲਫੇਅਰ ਸੁਸਾਇਟੀ, ਜਿਹੜੀ ਹਰ ਸਾਲ ਦੀ ਤਰ੍ਹਾਂ ਖੂਨਦਾਨ ਕੈਂਪ ਬਾਬਾ ਫਰੀਦ ਮੇਲੇ ਤੇ ਲਾ ਰਹੇ ਆ, ਇਹਨਾਂ ਨੂੰ ਲੱਖ ਲੱਖ ਵਧਾਈ ਦਿੰਦਾ। ਇਹ ਪੰਜਵਾਂ ਖੂਨਦਾਨ ਕੈਂਪ ਜਿਹੜਾ ਮੇਲੇ ਤੇ ਲਾ ਰਹੇ ਆ। ਇਹ ਜਿਹੜੀ ਸੁਸਾਇਟੀ ਹੈ, ਇਹ ਇਨਸਾਨਾਂ ਦੀ ਜਿਹੜੀ ਜਾਨ ਬਚਾਉਣ ਵਾਸਤੇ ਇਹਨਾਂ ਨੇ ਬੜਾ ਵੱਡਾ ਉਪਰਾਲਾ ਕੀਤਾ ਹੈਗਾ। ਇਹਨਾਂ ਨੇ ਜਿਹੜੇ ਖੂਨਦਾਨ ਕੈਂਪ ਹੈ, ਇਹਦੇ ਨਾਲ ਦੁਨੀਆ 'ਚ ਇਸ ਤਰ੍ਹਾਂ ਦਾ ਕਦੇ ਵੀ ਖੂਨਦਾਨ ਜਿਹੜਾ ਹੈਗਾ, ਰੁਪਈਆਂ ਦੇ ਦਾਨ ਤਾਂ ਬਹੁਤ ਹੁੰਦੇ ਆ, ਪਰ ਖੂਨਦਾਨ ਬਹੁਤ ਮੁਸ਼ਕਲ ਨਾਲ ਇਹ ਦਿੱਤਾ ਜਾਂਦਾ ਹੈ, ਜਿਹੜੇ ਕਿ ਮਨੁੱਖਤਾ ਦੀ ਸੇਵਾ ਖੂਨਦਾਨ ਕੈਂਪ ਨਾਲ ਹੁੰਦੀ ਹੈ। ਨਾਲ ਇਹਦੇ ਨਾਲ ਜਿਹੜੇ ਹੈਗੇ ਆ ਜਾਨਾਂ ਹਜ਼ਾਰਾਂ ਬੰਦਿਆਂ ਦੀਆਂ ਸਾਰੀ ਦੁਨੀਆ ਦੇ ਵਿੱਚ ਖੂਨ ਦੇਣ ਨਾਲ ਜਾਨਾਂ ਬਚ ਜਾਂਦੀਆਂ, ਜਿਹੜਾ ਕਿ ਬਹੁਤ ਹੀ ਵੱਡਾ ਉਪਰਾਲਾ ਜਿਹੜਾ ਇਹਨਾਂ ਨੇ ਕੀਤਾ ਹੈ। ਇਹ ਇਹਨਾਂ ਨੂੰ ਬਾਬਾ ਫਰੀਦ ਮੇਲੇ ਤੇ ਲੱਖ ਲੱਖ ਵਧਾਈ ਦਿੰਦੇ ਆ ਤੇ ਸਾਰੇ ਜਿਹੜੇ ਹੋਰ ਜਿਹੜੇ ਸੇਵਾਦਾਰ ਕਰਦੇ ਆ, ਉਹਨਾਂ ਦਾ ਵੀ ਧੰਨਵਾਦ ਕਰਦੇ ਆ। ਜਿਹੜਾ ਕੰਮ ਛੱਡ ਕੇ ਨਿਧੜਕ ਜਿਹੜੀ ਆਪਦੀ ਸੇਵਾ ਕਰ ਰਹੇ ਆ, ਇਹੋ ਜਿਹਾ ਇਹ ਤੋਂ ਵੱਡਾ ਕੋਈ ਯੋਗਦਾਨ ਸਮਾਜ ਦੇ ਵਿੱਚ ਬਿਲਕੁਲ ਨਹੀਂ ਹੈ। Thank you. ਮੈਂ ਬਾਬਾ ਫਰੀਦ ਮੇਲੇ ਤੇ ਹਰ ਸਾਲ ਦੀ ਤਰ੍ਹਾਂ ਪਹਿਲਾਂ ਇਸ ਮੇਲੇ ਦਾ ਆਰੰਭ ਜਿਹੜਾ ਹੈਗਾ ਸਰਦਾਰ ਇੰਦਰਜੀਤ ਸਿੰਘ ਸੇਖੋਂ ਪ੍ਰਧਾਨ, ਜਿਹੜੇ ਕਿ ਸਾਰੀ ਉਮਰ ਉਹਨਾਂ ਨੇ ਸੇਵਾ ਕੀਤੀ, 54 ਸਾਲ ਇਹ ਸੰਸਥਾ ਦੀ ਸੇਵਾ ਕੀਤੀ, ਜਿਹੜੀ ਇਹ ਸੰਸਥਾ ਨੂੰ ਪੈਦਾ ਕੀਤਾ, ਜਿਹੜਾ ਅੱਜ ਨੈਸ਼ਨਲ ਲੈਵਲ ਤੇ ਬੁਲੰਦੀਆਂ ਤੇ ਹੈ। ਉਹਨਾਂ ਦੀ ਮਿਹਨਤ ਸਦਕਾ ਉਹਨਾਂ ਨੇ 19 ਤਰੀਕ ਤੋਂ ਲੈ ਕੇ ਧਾਰਮਿਕ ਸਮਾਗਮ ਹੈ ਜਿਹੜੇ ਉਹ 23 ਤਰੀਕ ਤਾਈਂ ਕਿ ਹਰ ਸਾਲ ਦੀ ਤਰ੍ਹਾਂ ਕੀਤੇ ਜਾਂਦੇ ਆ। ਜਿਹੜਾ 19 ਤਰੀਕ ਨੂੰ ਆਰੰਭ ਹੋਇਆ ਜਿਹੜਾ ਹੈਗਾ ਆਪਾਂ ਗੁਰੂ ਸੁਖਮਨੀ ਸਾਹਿਬ ਸੁਸਾਇਟੀ, ਸੁਖਮਨੀ ਸਾਹਿਬ ਅਖੰਡ ਪਾਠ ਨਾਲ, ਉਸ ਤੋਂ ਬਾਅਦ ਅੱਜ ਜਿਹੜਾ ਅਖੰਡ ਪਾਠ ਸਾਹਿਬ ਰੱਖੇ ਗਏ ਆ, ਜਿਹੜਾ ਕਿ 23 ਤਰੀਕ ਨੂੰ ਉਹਨਾਂ ਦਾ ਭੋਗ ਪਾਇਆ ਜਾਊਗਾ ਤੇ ਉਸ ਤੋਂ ਬਾਅਦ ਫਿਰ ਨਗਰ ਕੀਰਤਨ ਟਿੱਲਾ ਬਾਬਾ ਫਰੀਦ ਤੋਂ ਸ਼ੁਰੂ ਹੋ ਕੇ ਗੁਰਦੁਆਰਾ ਗੋਦੜੀ ਸਾਹਿਬ ਸਮਾਪਤ ਹੋਊਗਾ। ਉੱਥੇ ਸਨਮਾਨ ਸਮਾਰੋਹ ਹੋਊਗਾ। ਜਿਹੜਾ 22 ਤਰੀਕ ਨੂੰ ਜਿਹੜਾ, 22 ਤਰੀਕ ਨੂੰ ਜਿਹੜਾ ਹੈਗਾ ਇਹ ਰਾਤ ਨੂੰ ਨਗਰ ਕੀਰਤਨ ਹੁੰਦਾ। ਸਾਡੀ ਕਮੇਟੀ ਜਿਹੜੀ ਹੈਗੀ ਹੈ, ਬੜੀ ਤਨਦੇਹੀ ਨਾਲ, ਬੜੇ ਮਿਹਨਤ ਸਦਕਾ ਜਿਹੜਾ ਹੈਗਾ ਇਸ ਬੁਲੰਦੀਆਂ ਤੇ ਜਾਣ ਵਾਸਤੇ ਬਾਬਾ ਫਰੀਦ ਮੇਲੇ ਨੂੰ ਯੋਗਦਾਨ ਪਾ ਰਹੀ ਹੈ। ਧੰਨਵਾਦ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਬਾਬਾ ਫਰੀਦ ਜੀ ਦੇ ਆਗਮਨ ਪੁਰਬ ਦੀਆਂ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਜੀ। ਹਰ ਸਾਲ ਦੀ ਤਰ੍ਹਾਂ ਅਸੀਂ ਇਸ ਵਾਰ ਪੰਜਵਾਂ ਖੂਨਦਾਨ ਕੈਂਪ ਜੋ ਲਗਾਤਾਰ ਲਗਾ ਰਹੇ ਹਾਂ ਜੀ, 21, 22, 23 ਸਤੰਬਰ ਨੂੰ ਸ਼ੇਖ ਫਰੀਦ ਵੋਕੇਸ਼ਨਲ ਸੈਂਟਰ ਦੇ ਬਾਹਰ ਝੰਡਾ ਚੌਂਕ ਦੇ ਵਿੱਚ, ਜਿਹੜਾ ਅਸੀਂ ਹਰ ਸਾਲ ਲਾਉਣੇ ਆ। ਸਮੇਂ-ਸਮੇਂ ਸਿਰ ਮੈਡੀਕਲ ਦੇ ਵਿੱਚ ਜਾਂ ਜਿੱਥੇ ਵੀ ਲੋੜ ਹੁੰਦੀ ਆ, ਅਸੀਂ ਬਲੱਡ ਡੋਨਰ ਵੀ ਭੇਜਦੇ ਆ, ਪ੍ਰੋਵਾਈਡ ਕਰਾਉਣੇ ਆ, ਕੈਂਪ ਵੀ ਲਾਉਣੇ ਆ ਜੀ। ਇਹਦੇ ਵਿੱਚ ਅਸੀਂ ਸਾਰੇ ਨਵੇਂ ਡੋਨਰਾਂ ਨੂੰ ਇਹੀ ਅਪੀਲ ਕਰਦੇ ਆ ਵੀ ਵੱਧ ਤੋਂ ਵੱਧ ਖੂਨਦਾਨ ਕਰਿਆ ਕਰੋ, ਕਿਉਂਕਿ ਜਦੋਂ ਕਿਸੇ ਨੂੰ ਲੋੜ ਪੈਂਦੀ ਹੈ ਤੇ ਖੂਨ ਮਿਲਦਾ ਨਹੀਂ। ਆਪਣੇ ਵਿਆਹਾਂ ਦੇ ਵਿੱਚ ਇਕੱਠ ਬਹੁਤ ਹੋ ਜਾਂਦਾ, ਪਰ ਜਦੋਂ ਮਰੀਜ਼ ਦਾਖਲ ਹੁੰਦਾ ਉਦੋਂ ਆਪਦੇ ਵੀ ਭੱਜ ਜਾਂਦੇ ਆ। ਬੜੇ ਕੇਸ ਸਾਡੇ ਕੋਲੇ ਰੋਜ਼ ਆਉਂਦੇ ਆ। ਬੇਨਤੀ ਇਹੀ ਹੈ ਕਿ ਅਸੀਂ ਹੁਣ ਅਵੇਅਰਨੈਸ ਦੇ ਕੈਂਪ ਲਾਉਣ ਜਾ ਰਹੇ ਹਾਂ ਜੀ, ਜਿਵੇਂ ਸਕੂਲਾਂ ਦੇ ਵਿੱਚ ਹੋ ਗਏ, ਕਾਲਜਾਂ ਦੇ ਵਿੱਚ ਹੋ ਗਏ। ਅਸੀਂ ਆਪ ਜਾ ਕੇ ਗੈਸਟ ਲੈਕਚਰ ਲਾ ਕੇ ਬੱਚਿਆਂ ਨੂੰ ਇਹਦੇ ਬਾਰੇ ਅਵੇਅਰ ਕਰ ਰਹੇ ਹਾਂ। ਆਉਣ ਵਾਲੇ ਸਮੇਂ 'ਚ ਅਸੀਂ ਇਹਨੂੰ ਹੋਰ ਵਧਾਵਾਂਗੇ।
ਸ਼ੇਖ ਫਰੀਦ ਆਗਮਨ ਪੁਰਬ ਦਾ ਅੱਜ ਤੀਸਰਾ ਦਿਨ ਹੈ, 21 ਸਤੰਬਰ 2025।
ਤੇ ਸਰਦਾਰ ਸਵਰਗਵਾਸੀ ਸਰਦਾਰ ਜਸਵਿੰਦਰ ਸਿੰਘ ਢਿੱਲੋਂ, ਜੋ ਹੈਰੀ ਢਿੱਲੋਂ ਦੇ ਫਾਦਰ ਸਾਹਿਬ ਨੇ, ਉਹਨਾਂ ਦੀ ਯਾਦ ਦੇ ਵਿੱਚ ਬਾਬਾ ਫਰੀਦ ਜੀ ਨੂੰ ਸ਼ਰਧਾ ਪੂਰਵਕ ਇਹ ਪੰਜਵਾਂ ਖੂਨਦਾਨ ਕੈਂਪ ਲਾਇਆ ਗਿਆ। ਸੋ ਮੈਂ ਸਮਝਦਾ ਵੀ ਆਪਦੇ ਬਾਪ ਦੇ ਚਲੇ ਜਾਣ ਤੋਂ ਬਾਅਦ ਆਪਦੇ ਬਾਪ ਨੂੰ ਯਾਦ ਰੱਖਣਾ ਇਹ ਹੈਰੀ ਢਿੱਲੋਂ ਦੇ ਹਿੱਸੇ ਆਇਆ ਤੇ ਬਾਬਾ ਫਰੀਦ ਆਗਮਨ ਪੁਰਬ ਨੂੰ ਹੋਰ ਸ਼ਰਧਾ ਨਾਲ ਮਨਾਉਣ ਲਈ ਹੈਰੀ ਢਿੱਲੋਂ ਨੇ ਪੰਜਵੀਂ ਵਾਰ ਧੰਨ ਧੰਨ ਬਾਬਾ ਫਰੀਦ ਜੀ ਦੀ ਯਾਦ ਦੇ ਵਿੱਚ, ਉਹਨਾਂ ਦੀ ਸ਼ਰਧਾ ਦੇ ਵਿੱਚ ਜਿਹੜਾ ਖੂਨਦਾਨ ਕੈਂਪ ਲਾਇਆ। ਸੋ ਮੇਰੇ ਨਾਲ ਸ਼ਰਨਜੀਤ ਸਿੰਘ ਢਿੱਲੋਂ, ਸਾਡੇ ਕਿਸਾਨ ਯੂਨੀਅਨ ਦੇ ਪ੍ਰਧਾਨ, ਤੇ ਹੋਰ ਸਾਰੇ ਜਿਹੜੇ ਨਗਰ ਨਿਵਾਸੀ ਆ, ਜੱਜ ਸਾਹਿਬ ਖੜੇ ਆ, ਸਰਦਾਰ ਜਤਿੰਦਰਪਾਲ ਸਿੰਘ ਬੈਣੀਵਾਲ ਐਡੀਸ਼ਨਲ ਸੈਸ਼ਨ ਜੱਜ, ਸਰਦਾਰ ਚੰਦ ਸਿੰਘ ਰੋਡ ਖੜੇ ਆ। ਸੋ ਬੜਾ ਵੱਡੀ ਗੱਲ ਹੈ ਕਿ ਕਿਸੇ ਲੋੜਵੰਦ ਲਈ ਆਪਦਾ ਖੂਨ ਦੇਣਾ, ਇਹ ਬਹੁਤ ਵੱਡੀ ਗੱਲ ਹੈ, ਕਿਉਂਕਿ ਕੋਈ ਵੀ ਬੰਦਾ ਦਾਨੀ ਨਹੀਂ। ਪੈਸਾ ਦੁਨੀਆ ਕੋਲੇ ਬਹੁਤ ਹੈ, ਕਰੋੜਾਂਪਤੀ ਅਰਬਾਂਪਤੀ ਲੋਕ ਨੇ, ਲੇਕਿਨ ਆਪਦੇ ਸਰੀਰ ਤੇ ਸੂਈ ਖਭੋ ਕੇ ਆਪਦਾ ਖੂਨ ਦਾਨ ਕਰਕੇ ਕਿਸੇ ਦੀ ਜੀਵਨ ਲੀਲਾ ਨੂੰ ਬਚਾਉਣਾ, ਇਹ ਸਭ ਤੋਂ ਵੱਡਾ ਯੋਗਦਾਨ ਹੈ ਇਸ ਸਮਾਜ ਦੇ ਵਿੱਚ। ਸੋ ਮੈਂ ਧੰਨਵਾਦੀ ਹਾਂ ਜਿਹੜਾ ਵਿਅਕਤੀਆਂ ਨੇ ਅੱਜ ਖੂਨ ਦਿੱਤਾ ਹੈ ਜਾਂ ਇਹਨਾਂ 3 ਦਿਨਾਂ ਦੇ ਖੂਨਦਾਨ ਕੈਂਪ ਦੇ ਵਿੱਚ ਖੂਨ ਦੇਣਾ ਹੈ। ਸੋ ਇੰਨਾ ਕਹਿੰਦਾ ਹੋਇਆ ਖੇਮਾ ਦਾ ਜਾਚਕ, ਮੈਂ ਤੁਹਾਡਾ ਸੇਵਾਦਾਰ ਮਹੀਪਿੰਦਰ ਸਿੰਘ, ਬਾਬਾ ਫਰੀਦ ਵਿਦਿਅਕ ਅਤੇ ਧਾਰਮਿਕ ਸੰਸਥਾਵਾਂ, ਇਜਾਜ਼ਤ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਫਰੀਦ ਸਾਹਿਬ ਦੇ ਮੇਲੇ ਨੂੰ ਸਮਰਪਿਤ ਇੱਕ ਬਹੁਤ ਵਿਸ਼ਾਲ ਖੂਨਦਾਨ ਜਿਹੜਾ ਕੈਂਪ ਹੈ, ਉਹ ਅੱਜ ਜੁਬਲੀ ਸਿਨੇਮਾ ਚੌਂਕ ਦੇ ਵਿੱਚ ਲਗਾਇਆ ਹੈ, ਵਿਸ਼ਾਲ ਖੂਨਦਾਨ ਕੈਂਪ। ਇਹ ਠੀਕ ਆ ਵੀ ਸਾਡਾ ਐਤਕੀ ਦਾ ਮੇਲਾ ਜਿਹੜਾ ਉਹ ਓਡੇ ਵੱਡੇ ਪੱਧਰ ਤੇ ਨਹੀਂ ਮਨਾਇਆ ਜਾ ਰਿਹਾ, ਕਿਉਂਕਿ ਸਾਡਾ ਪੰਜਾਬ ਦਾ ਜਿਹੜਾ 60% ਹਿੱਸਾ ਹੜ੍ਹਾਂ ਦੇ ਨਾਲ ਪ੍ਰਭਾਵਿਤ ਹੋ ਗਿਆ। ਸਾਡੇ ਆਪਣੇ ਸਕੇ ਸੰਬੰਧੀ ਨੇ ਜਿਹੜੇ ਕਿ ਬਹੁਤ ਜ਼ਿਆਦਾ ਦੁਖਾਂਤ ਵਿੱਚ ਗੁਜ਼ਰ ਰਹੇ ਨੇ, ਉਹਦੇ ਬਾਰੇ ਸਾਰਿਆਂ ਨੂੰ ਪਤਾ ਹੈ। ਸੋ ਬਾਬਾ ਫਰੀਦ ਸਾਹਿਬ ਦਾ ਮੇਲਾ, 56ਵਾਂ ਮੇਲਾ ਮਨਾਉਣ ਦਾ ਸਾਨੂੰ ਸੁਭਾਗ ਪ੍ਰਾਪਤ ਹੋਇਆ। ਜ਼ਿਆਦੇ ਤੌਰ ਤੇ ਜਿਹੜੇ ਧਾਰਮਿਕ ਸਮਾਗਮ, ਜਿਵੇਂ ਆ ਬਲੱਡ ਡੋਨੇਸ਼ਨ ਕੈਂਪ ਲੱਗਾ ਹੈ, ਇਹ ਖੂਨਦਾਨ ਮਹਾਦਾਨ ਜਿਹੜਾ ਇਹ ਬਹੁਤ ਹੀ ਕਾਬਲੇ ਤਾਰੀਫ ਹੈ। ਹਰ ਬੰਦਾ ਇਹਦੀ ਸ਼ਲਾਘਾ ਕਰ ਰਿਹਾ ਹੈ ਔਰ ਇਸ ਥਾਂ ਤੇ ਜਿਹੜੇ ਪਬਲਿਕ ਪਲੇਸ ਤੇ, ਓਪਨ ਪਬਲਿਕ ਪਲੇਸ ਤੇ ਜਿਹੜਾ ਕੈਂਪ ਲਾ ਕੇ ਇਸ ਸੁਸਾਇਟੀ ਨੇ ਪਹਿਲ ਕਦਮੀ ਕੀਤੀ ਹੈ, ਇਹਨਾਂ ਦਾ ਚੌਥਾ ਕੈਂਪ ਹੈ ਇੱਥੇ। ਸੋ ਮੈਂ ਦੇਖ ਰਿਹਾ ਹਾਂ ਵੀ ਜਿਵੇਂ ਲੰਗਰ ਛਕਣ ਬਾਰੇ ਲਾਈਨਾਂ ਲੱਗੀਆਂ ਹੁੰਦੀਆਂ ਵੀ ਮੈਂ ਲੰਗਰ ਛਕਣਾ ਹੈ, ਉਵੇਂ ਅੱਜ ਇੱਥੇ ਬਲੱਡ ਡੋਨੇਸ਼ਨ ਕਰਨ ਵਾਲੇ ਨੌਜਵਾਨਾਂ ਦੇ ਵਿੱਚ ਉਤਸ਼ਾਹ ਹੈ ਵੀ ਮੇਰਾ ਵੀ ਬਲੱਡ ਦਾਨ ਲਓ, ਮੈਂ ਵੀ ਕਿਸੇ ਦੀਆਂ ਜਿਹੜੀਆਂ ਕੀਮਤੀ ਜਾਨਾਂ ਨੂੰ ਬਚਾਉਣ ਵਿੱਚ ਆਪਣਾ ਹਿੱਸਾ ਪਾ ਸਕਾਂ। ਖੂਨਦਾਨ ਮਹਾਦਾਨ, ਸਾਨੂੰ ਸਭਨਾਂ ਨੂੰ ਇਹ ਬਲੱਡ ਡੋਨੇਸ਼ਨ ਕਰ ਦੇਣਾ ਚਾਹੀਦਾ, ਕਿਉਂਕਿ 3 ਮਹੀਨੇ ਵਿੱਚ ਇਹਦੇ ਸਾਰੇ ਸਿੰਪਟਮ ਜਿਹੜੇ ਨੇ ਉਹ ਪੂਰੇ ਹੋ ਜਾਂਦੇ ਨੇ। ਫਰੀਦਕੋਟ ਦੇ ਵਿੱਚ ਇੱਕ ਬੰਦੇ ਦੀ 60 ਸਾਲ ਦੀ ਉਮਰ ਹੈ ਤੇ 103 ਵਾਰ ਉਹਨੇ ਬਲੱਡ ਡੋਨੇਸ਼ਨ ਦਾਨ ਦੇ ਦਿੱਤਾ ਹੈ। ਉਹ ਬਿਲਕੁਲ ਸਿਹਤਯਾਬ ਹੈ, ਬਿਲਕੁਲ ਠੀਕ ਹੈ, ਸੈਰ ਕਰਦਾ ਹੈ। ਆਪ ਪੇਸ਼ੇ ਵਜੋਂ ਡਾਕਟਰ ਬਲਜੀਤ ਸ਼ਰਮਾ ਜੀ ਗੋਲੇ ਵਾਲੇ ਦੇ ਨੇ। ਸੋ ਉਦਾਹਰਨਾਂ ਬਣ ਜਾਂਦੀਆਂ ਇਸ ਤਰ੍ਹਾਂ ਦੀਆਂ ਅਨੇਕਾਂ ਹੀ। ਸੋ ਮੈਂ ਅਪੀਲ ਕਰੂੰਗਾ ਫਰੀਦਕੋਟ ਵਾਸੀਆਂ ਨੂੰ ਆਪਦੇ ਮਾਧਿਅਮ ਰਾਹੀਂ ਵੀ, ਜਿਹੜੇ ਵੀ ਇਹ ਆਵਾਜ਼ ਸੁਣ ਰਹੇ ਨੇ, ਸਭਨਾਂ ਨੂੰ ਬਲੱਡ ਦਾਨ ਕਰਨਾ ਚਾਹੀਦਾ ਹੈ, ਕਿਉਂਕਿ ਇਹ ਸਾਡੇ ਖੂਨ ਦੇ ਕਤਰਿਆਂ ਦੇ ਨਾਲ ਅਨੇਕਾਂ ਹੀ ਜਾਨਾਂ ਨੂੰ ਬਚਾਇਆ ਜਾ ਸਕਦਾ ਹੈ। ਮੈਂ ਦਵਿੰਦਰ ਸਿੰਘ, ਪੰਜਾਬ ਮੋਟਰਜ਼ NGO ਦੁਆਰਾ ਫਿਰ ਅਪੀਲ ਕਰਦਾ ਕਿ ਸਾਨੂੰ ਆਪਣੇ ਫਰਜ਼ਾਂ ਨੂੰ ਜ਼ਰੂਰ ਪਛਾਣਨਾ ਚਾਹੀਦਾ ਹੈ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਹਿਚਾਨ। ਸਾਨੂੰ ਆਪਦੇ ਫਰਜ਼ ਆਪਣੇ ਆਪ ਤੋਂ ਸ਼ੁਰੂ ਕਰਨੇ ਚਾਹੀਦੇ ਨੇ। ਸੋ ਇਨਸਾਨ ਹੋਣ ਦਾ ਤਾਂ ਹੀ ਫਾਇਦਾ ਜੇ ਅਸੀਂ ਇਨਸਾਨਾਂ ਵਾਲੇ ਕੰਮ ਕਰੀਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਬਾਬਾ ਫਰੀਦ ਜੀ ਦੇ ਆਗਮਨ ਪੁਰਬ ਤੇ ਅੱਜ ਪੰਜਵੀਂ ਵਾਰ ਹਰ ਸਾਲ ਦੀ ਤਰ੍ਹਾਂ ਸਰਦਾਰ ਜਸਵਿੰਦਰ ਸਿੰਘ ਸੁਸਾਇਟੀ ਅਤੇ ਉਹਨਾਂ ਦੇ ਬੇਟੇ ਹੈਰੀ ਢਿੱਲੋਂ ਵੱਲੋਂ ਲਗਾਤਾਰ ਜਿਹੜਾ ਬਲੱਡ ਕੈਂਪ ਲਾਇਆ ਜਾ ਰਿਹਾ। ਸੋ ਅਸੀਂ ਆਲ ਇੰਡੀਆ ਕਿਸਾਨ ਯੂਨੀਅਨ ਫਤਿਹ ਵੱਲੋਂ ਪਿਛਲੇ ਕਈ ਸਾਲਾਂ ਤੋਂ ਜਿਹੜਾ ਸਪੋਰਟ ਕਰਦੇ ਆ ਰਹੇ ਹਾਂ, ਸੋ ਗਾਂਹ ਵੀ ਕਰਦੇ ਰਵਾਂਗੇ। ਸਮੇਂ ਦੀ ਨਜ਼ਾਕਤ ਨੂੰ ਸਮਝਦੇ ਹਾਂ, ਜਿਵੇਂ ਕਿ ਹੜ੍ਹ ਪ੍ਰਭਾਵਿਤ ਖੇਤਰ ਮਾਝੇ ਏਰੀਏ ਦੇ ਵਿੱਚ ਕਾਫੀ ਹੜ੍ਹ ਆਏ ਹੋਏ ਆ ਤੇ ਹੜ੍ਹਾਂ ਦੇ ਬਾਅਦ ਚ ਜਿਹੜਾ ਨੁਕਸਾਨ ਹੋਣਾ, ਉਮੀਦ ਸਾਨੂੰ ਹੈਗੀ ਆ ਕਿ ਉੱਥੇ ਕੋਈ ਨਾ ਕੋਈ ਬਿਮਾਰੀ ਨਾ ਫੈਲ ਜੇ। ਜੇ ਕੋਈ ਬਿਮਾਰੀ ਫੈਲ ਗਈ ਤਾਂ ਉੱਥੇ ਬਲੱਡ ਦੀ ਬਹੁਤ ਲੋੜ ਪੈਣੀ ਆ। ਸੋ ਇਸ ਕਰਕੇ ਇੱਥੇ ਜਿਹੜਾ ਬਲੱਡ ਦਾਨ ਦਾ ਕੈਂਪ ਆ ਜਿਹੜਾ ਉਹ ਲਾਇਆ ਗਿਆ, ਤਾਂ ਕਿ ਉੱਥੇ ਜਿਹੜਾ ਬਲੱਡ ਦੀ ਲੋੜ ਪਈ, ਸੋ ਅਸੀਂ ਇੱਥੋਂ ਬਲੱਡ ਜਿਹੜਾ ਉਹ ਭੇਜ ਸਕੀਏ। ਸੋ ਸਾਰਿਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਵੀ ਅੱਜ ਇੱਥੇ ਬਲੱਡ ਦਾਨ ਕੀਤਾ, ਜਿਨ੍ਹਾਂ ਨੌਜਵਾਨਾਂ ਨੇ, ਜਿਨ੍ਹਾਂ ਬਜ਼ੁਰਗਾਂ ਨੇ ਵੀ ਕੀਤਾ, ਉਹਨਾਂ ਦਾ ਵੀ ਧੰਨਵਾਦ ਆ ਤੇ ਬਾਬਾ ਫਰੀਦ ਜੀ ਦੇ ਆਗਮਨ ਪੁਰਬ ਦੀਆਂ ਸਾਰਿਆਂ ਨੂੰ ਵਧਾਈਆਂ ਦਿੰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਸ਼ੇਖ ਫਰੀਦ ਦੇ ਆਗਮਨ ਪੁਰਬ ਦੇ ਉੱਪਰ ਸਾਡੇ ਵੀਰ ਹੈਰੀ ਢਿੱਲੋਂ ਵੱਲੋਂ ਨੇ ਜੋ ਜਸਵਿੰਦਰ ਬਰਾੜ ਜੇ ਢਿੱਲੋਂ ਮੈਮੋਰੀਅਲ ਸੰਸਥਾ ਹੈਗੀ ਆ, ਉਹਨਾਂ ਵੱਲੋਂ ਜਿਹੜਾ ਬਲੱਡ ਕੈਂਪ ਹਰ ਇੱਕ ਸਾਲ ਲਾਇਆ ਜਾਂਦਾ ਤੇ 21 ਤੋਂ 23 ਤੱਕ ਲਾਇਆ ਜਾ ਰਿਹਾ। ਤੇ ਇਹਦੇ ਵਿੱਚ ਅਸੀਂ ਅਪੀਲ ਵੀ ਕਰਦੇ ਹਾਂ ਕਿ ਵੱਧ ਚੜ੍ਹ ਕੇ ਨੌਜਵਾਨ ਵੀਰ ਸਹਿਯੋਗ ਕਰਨ ਅਤੇ ਬਲੱਡ ਦਾਨ ਕਰਨ, ਕਿਉਂਕਿ ਇਸ ਸਮੇਂ ਜੋ ਪੰਜਾਬ ਦੀ ਸਥਿਤੀ ਹੈ, ਹੜ੍ਹਾਂ ਦੇ ਕਾਰਨ ਵੀ ਕਈ ਬਿਮਾਰੀਆਂ ਪੈਦਾ ਹੋ ਰਹੀਆਂ ਤੇ ਖੂਨ ਦੀ ਵੱਧ ਤੋਂ ਵੱਧ ਲੋੜ ਪੈਂਦੀ ਹੈ। ਆਏ ਦਿਨ ਹੀ ਰੋਡ ਐਕਸੀਡੈਂਟ ਹੁੰਦੇ ਰਹਿੰਦੇ ਨੇ ਤੇ ਇੱਕ ਇਨਸਾਨੀਅਤ ਦੇ ਤੌਰ ਤੇ ਨਾਂ ਤੇ ਆਪਾਂ ਨੂੰ ਆਪਣਾ ਫਰਜ਼ ਸਮਝਦੇ ਹੋਏ ਬਲੱਡ ਦਾਨ ਕਰਨਾ ਚਾਹੀਦਾ। ਤੇ ਸਭ ਤੋਂ ਵੱਡੀ ਗੱਲ ਆ, ਸਾਡੇ ਲੋਕਾਂ ਵਿੱਚ ਡਰ ਹੁੰਦਾ ਕਿ ਇਹਦੇ ਨਾਲ ਕੋਈ ਨੁਕਸਾਨ ਹੁੰਦਾ। ਇਹਦੇ ਨਾਲ ਕੋਈ ਨੁਕਸਾਨ ਨਹੀਂ ਹੁੰਦਾ। ਮੈਂ ਵੀ ਤਕਰੀਬਨ 10 ਵਾਰ ਖੂਨਦਾਨ ਕਰ ਚੁੱਕਿਆ ਤੇ ਆਗਮਨ ਪੁਰਬ ਦੇ ਉੱਤੇ ਪਹਿਲੀ ਵਾਰ ਜਿਹੜਾ ਕਰ ਰਿਹਾ ਹੈਗਾ। ਤੇ ਵੱਧ ਚੜ੍ਹ ਕੇ ਆਪਾਂ ਨੂੰ ਖੂਨਦਾਨ ਕਰਨਾ ਚਾਹੀਦਾ ਹੈ। ਕਈ ਕੀਮਤੀ ਜਾਨਾਂ ਅਸੀਂ ਬਚਾ ਸਕਦੇ ਹਾਂ। ਇਦਾਂ ਦੇ ਜਿਵੇਂ ਬਲੱਡ ਕੈਂਪ ਲੱਗਦੇ ਆ ਤੇ ਤੁਸੀਂ ਵੱਧ ਚੜ੍ਹ ਕੇ ਉਹਦਾ ਸਹਿਯੋਗ ਦਿਓ, ਉੱਥੇ ਆ ਕੇ ਆਪਣਾ ਖੂਨਦਾਨ ਕਰੋ ਤਾਂ ਜੋ ਆਪਾਂ ਜੋ ਸਿਹਤਮੰਦ ਪੰਜਾਬ ਆ ਉਹ ਬਣਾ ਸਕੀਏ।